ਦਸਵੰਧ, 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 ਦਸਵੰਧ। ਜਿਹਦਾ ਢਹਿ ਜਾਵੇ ਮਕਾਨ, ਧੀ ਬੂਹੇ ਤੇ ਜਵਾਨ। ਜਿਹਦਾ ਢਹਿ ਜਾਵੇ ਮਕਾਨ, ਧੀ ਬੂਹੇ ਤੇ ਜਵਾਨ। ਹੈ ਨੀ ਇਲਾਜ ਲਈ ਉਹ ਪੈਸੇ, ਬੰਦਾ ਮਰਦਾ ਬਚਾ। ਦਸਵੰਧ ਮੇਰੇ ਵੀਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫੇਰ ਆਇਆ ਜੀ ਫਤਿਆਬਾਦ ਵਿਖੇ, ਗੋਇੰਦਵਾਲ ਸਾਹਿਬ ਦੇ ਕੋਲ ਆ। ਇਹ ਕਰਨੌਲੀਆਂ ਵੱਜਦੀਆਂ, ਇਹਨਾਂ ਦਾ ਨਾਂ ਰੱਖਿਆ ਚੰਡੀਗੜ੍ਹ ਕਰਨੌਲੀ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਸਾਂਝੀ ਤੁਹਾਡੇ ਨਾਲ ਕੀਤੀ ਸੀਗੀ ਕਿ ਇੱਕ ਬਜ਼ੁਰਗ ਪਰਿਵਾਰ ਹੈ, ਇੱਕ ਬੇਟਾ ਉਹਨਾਂ ਦਾ ਤੇ ਜਿਹੜੀ ਨੂੰਹ ਆ ਉਹ ਵੀ ਛੱਡ ਕੇ ਗਈ ਹੋਈ ਆ ਵੀ ਇੱਕੋ ਘਰ ਕਮਰੇ 'ਚ ਅਸੀਂ ਨਹੀਂ ਰਹਿ ਸਕਦੇ। ਤੇ ਉਸ ਦਿਨ ਨਾ ਬਜ਼ੁਰਗ ਗਏ ਹੋਏ ਸੀਗੇ ਝੋਨਾ ਲਾਉਣ ਵਾਸਤੇ, ਤੇ ਅੱਜ ਵੀ ਇਹਨਾਂ ਨੂੰ ਮੈਂ ਕੰਮ ਦੇ ਵਿੱਚੋਂ ਬੁਲਾਇਆ ਸੀਗਾ। ਮੈਂ ਕਿਹਾ ਵੀ ਤੁਸੀਂ ਇੱਕ ਵਾਰੀ ਆ ਜਾਓ, ਆਪਾਂ ਆਪ ਸੰਗਤ ਨਾਲ ਗੱਲ ਸਾਂਝੀ ਕਰਦੇ ਹਾਂ ਜੀ। ਪਿੰਡ ਫਤਿਆਬਾਦ ਗੋਇੰਦਵਾਲ ਦੇ ਕੋਲ, ਚੰਡੀਗੜ੍ਹ ਕਰਨੌਲੀ। ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਜੀ, ਵੇਖੋ ਜੀ, 70-72 ਸਾਲ ਦੀ ਮੇਰੀ ਉਮਰ ਹੋ ਗਈ ਆ ਤੇ ਇਹਦੀ 2 ਸਾਲ ਚਲੋ ਘੱਟ ਹੋ ਗਈ ਤੇ ਅਸੀਂ ਹੁਣ ਇਹ ਵੀ ਬਹੁਤ ਇਹਦੇ ਤੇ ਪੈਸੇ ਲੱਗਦੇ ਆ ਤੇ ਬਿਮਾਰ ਰਹਿੰਦੀ ਆ, ਢਿੱਲੀ ਮੱਠੀ, ਰੋਟੀ ਪਾਣੀ ਵੀ ਕਿਸੇ ਵੇਲੇ ਟਾਈਮ ਪਾਸ ਮੈਨੂੰ ਆਪ ਨੂੰ ਪਕਾਉਣਾ ਪੈਂਦਾ ਵਾ।
ਬਿਮਾਰ ਰਹਿੰਦੇ ਨੇ, ਹਨਾ? ਵਾਹਿਗੁਰੂ।
ਤੇ ਮੈਂ ਵੀ ਢਿੱਲਾ ਮੱਠਾ, ਦਵਾਈ ਬੂਟੀ ਨਾਲ ਚੱਲਦਾ ਨਾ ਮਾੜਾ ਮੋਟਾ ਜਿਹੜਾ ਬਾਹਰ ਕੰਮ ਕਰਕੇ। ਤੇ ਜੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਜੇ ਥੋੜਾ ਬਹੁਤਾ ਸਿਰ ਲੁਕਾਵਾ ਬਣਾ ਦੇਣ ਤੇ ਸਾਡੇ 4 ਦਿਨ ਥੋੜਾ ਸੌਖੇ ਲੰਘ ਜਾਣਗੇ। ਤੇ ਨਹੀਂ ਤੇ ਤੁਹਾਨੂੰ ਪਤਾ ਮੀਂਹ ਵਾਧੇ ਦੇ ਕਿਸ ਤਰ੍ਹਾਂ ਡਿੱਗੇ ਸੀ ਤੇ ਬਾਲੇ ਟੁੱਟ ਕੇ ਸਾਰੀਆਂ ਛੱਤਾਂ ਵਿੱਚ ਦੇ ਦਿੱਤੀਆਂ ਸੀ।
ਕੋਈ ਜਾਨੀ ਨੁਕਸਾਨ ਤੇ ਸੱਟ ਫੇਟ ਤੇ ਨਹੀਂ ਬਚਾਅ ਹੋ ਗਿਆ ਸੀਗਾ?
ਨਹੀਂ, ਸੱਟ ਫੇਟ ਨਹੀਂ, ਸੱਟ ਫੇਟ ਤੋਂ ਮਹਾਰਾਜ ਦੀ ਕਿਰਪਾ ਨਾਲ ਬਚਾ ਰਿਹਾ, ਕਿਉਂਕਿ ਦਿਨ ਦਾ ਮੌਕਾ ਹੋਇਆ ਤੇ ਅਸੀਂ ਬਾਹਰ ਸੁੱਤੇ ਸੀ ਤੇ ਜਦੋਂ ਬਾਰਿਸ਼ ਹੋਈ ਅੰਦਰ ਗਏ ਆ ਤੇ ਜਦੋਂ ਡਿੱਗਣ ਲੱਗ ਪਏ ਬਾਲੇ ਬੁੱਲੇ ਤੇ ਫਿਰ ਅਸੀਂ ਮਤਲਬ ਬਾਹਰ ਆ ਗਏ।
ਤੁਸੀਂ ਬਾਹਰ ਆ ਗਏ ਸੀ। ਚਲੋ ਮਹਾਰਾਜ ਨੇ ਹੱਥ ਦੇ ਕੇ ਰੱਖਿਆ।
ਹਾਂਜੀ, ਬੜਾ ਕਿਰਪਾ।
ਸੰਗਤ ਜੀ, ਬੇਨਤੀ ਆ, ਗੁਰੂ ਪਰਥਾਏ ਗਰੀਬ ਦਾ ਮੂੰਹ, ਗੁਰੂ ਕੀ ਗੋਲਕ ਅਨੁਸਾਰ ਸਾਰੀਆਂ ਸੇਵਾਵਾਂ ਉੱਤਮ ਨੇ, ਪਰ ਕਿਸੇ ਨੂੰ ਸਦੀਵੀ ਸਿਰ ਲੁਕਾਵਾ ਬਣਾ ਦੇਣਾ ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ ਹੈ।
ਹਾਂਜੀ।
ਉਸ ਦਿਨ ਮੈਂ ਦੱਸਿਆ ਸੀ ਵੀ ਬਜ਼ੁਰਗ ਝੋਨਾ ਲਾਉਣ ਗਏ ਸੀਗੇ ਤੇ ਮਾਤਾ ਜੀ ਵੀ ਬਿਮਾਰ ਸੀਗੇ, ਇੱਥੇ ਲੰਮੇ ਪਏ ਸੀ ਇਸੇ ਕਮਰੇ ਦੇ ਵਿੱਚ, ਤੇ 5000 ਰੁਪਈਆ ਸੇਵਾ ਵੀ ਦੇ ਕੇ ਗਏ ਸੀ ਮਾਤਾ ਜੀ ਦੀਆਂ ਦਵਾਈਆਂ ਵਾਸਤੇ ਕਿ ਚਲੋ ਦਵਾ ਦਾਰੂ ਆਪਣਾ ਕਰੋ ਤੁਸੀਂ। ਇਸੇ ਕਮਰੇ ਦੇ ਵਿੱਚ ਹੀ ਇਹ ਆਪਣਾ ਰੋਟੀ ਪਾਣੀ ਚੁੱਲ੍ਹਾ ਚੱਲਾ ਜਿਹੜਾ ਰੱਖਿਆ ਹੋਇਆ ਵਾ। ਤੇ ਹੁਣ ਵੀ ਬਜ਼ੁਰਗ 70-72 ਸਾਲ ਦੀ ਉਮਰ ਦੇ ਵਿੱਚ ਝੋਨਾ ਲਾਉਣ ਗਏ ਸੀ ਤੇ ਮੈਂ ਕਿਹਾ ਵੀ ਤੁਸੀਂ ਇੱਕ ਵਾਰੀ ਆ ਜਾਓ, ਆਪਾਂ ਸੰਗਤ ਨੂੰ ਬੇਨਤੀ ਕਰੀਏ। ਤਰਸ ਦੇ ਆਧਾਰ ਤੇ ਬਜ਼ੁਰਗਾਂ ਦਾ ਤੇ ਇਹੋ ਹੀ ਕਹਿਣਾ ਹੈ ਕਿ ਸਮੇਂ ਦਾ ਪਤਾ ਨਹੀਂ, ਜਿੰਨਾ ਚਿਰ ਹੈਗੀ ਆ ਸਿਰ ਲੁਕਾਵਾ ਬਣ ਜਾਊਗਾ ਤੇ ਸੌਖੇ ਦਿਨ ਨਿਕਲ ਜਾਣਗੇ, ਨਹੀਂ ਤੇ ਬੜਾ ਔਖਾ ਆ ਜੀ। ਯਤਨ ਜ਼ਰੂਰ ਕਰਿਓ ਸਤਿਗੁਰੂ ਦੇ ਦਿੱਤੇ ਵਿੱਚੋਂ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ। ਤੁਹਾਡੇ ਸਾਰਿਆਂ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।